ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਨਰ ਸੁਲਤਾਨ ਦਾ ਛੇਵਾਂ ਹਿੱਸਾ। ਉਹਦੇ ਵਿੱਚ ਜਿਸ ਵੇਲੇ ਜਾਨੀ ਚੋਰ ਦੇ ਗੁਰੂ ਰਾਮਦੱਤ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਗੁਰੂ ਮਾਤਾ ਜਾਨੀ ਚੋਰ ਦੀ ਉੱਥੋਂ ਲੱਭਦੀ ਭਾਲਦੀ ਡਾਕੂ ਮਾਨ ਸਿੰਘ ਕੋਲੇ ਪਹੁੰਚ ਗਈ ਹੈ ਤੇ ਡਾਕੂ ਮਾਨ ਸਿੰਘ ਨੇ ਮਾਤਾ ਦਾ ਧੀਰ ਧਰਾਇਆ, ਕਹਿੰਦਾ, ਕੋਈ ਚਿੰਤਾ ਨਾ ਕਰ, ਇੱਥੇ ਤੂੰ ਰਹਿ ਮਹਿਲ ਵਿੱਚ ਤੇ ਮੈਂ ਜਾ ਕੇ ਲਿਆਉਣਾ ਹਾਂ ਗੁਰੂ ਜੀ ਨੂੰ। ਆਓ ਅੱਗੇ ਸੁਣੀਏ ਕੀ ਹੁੰਦਾ ਹੈ। ਧੀਰ ਧਰਾ ਕੇ ਮਾਤ ਕੀ ਇੰਤਜ਼ਾਮ ਕਰ ਹੋਰ, ਦੀਨਾਗੜ੍ਹ ਨੂੰ ਜਾਵਦਾ ਦੋਏ ਭੁਜਾ ਨੂੰ ਠੋਰ। ਮੰਜ਼ਲੋ ਮੰਜ਼ਲੀ ਪਹੁੰਚਿਆ ਦੀਨਾਗੜ੍ਹ ਬਲਕਾਰ, ਭੇਸ ਵਟਾਵੇ ਸਾਧ ਦਾ ਹੈ ਜਾਂਦੇ ਹੀ ਸਾਰ। ਉਹ ਪਿੰਡੇ ਉੱਤੇ ਸੁੰਦਰ ਭਭੂਤ ਲਾਈ ਐ, ਤੇੜ ਇੱਕ ਪਾਟੀ ਜਿਹੀ ਲੰਗੋਟੀ ਪਾਈ ਐ। ਪਿੰਡੇ ਉੱਤੇ ਸੁੰਦਰ ਭਭੂਤ ਲਾ ਲਈ ਐ, ਤੇੜ ਇੱਕ ਪਾਟੀ ਜਿਹੀ ਲੰਗੋਟੀ ਪਾ ਲਈ ਐ। ਆਸਣ ਲਗਾ ਲਿਆ ਮਿਰਗਛਾਲ ਦਾ, ਦਿਸੇ ਜਾਣੀ ਗੋਰਖ ਜਤੀ ਦਾ ਬਾਲਕਾ। ਆਸਣ ਲਗਾ ਲਿਆ ਮਿਰਗਛਾਲ ਕਾ, ਦਿਸੇ ਜਾਣੀ ਗੋਰਖ ਜਤੀ ਦਾ ਬਾਲਕਾ। ਉਹ ਦਿਸੇ ਜਾਣੀ ਗੋਰਖ ਜਤੀ ਦਾ ਬਾਲਕਾ। ਰਾਤਰੀ ਦਾ ਵੇਲਾ ਨਾ ਵਖਤ ਭੌਰ ਦਾ, ਨਾਲੇ ਉੱਤੋਂ ਚੰਦਰਾ ਬੱਦਲ ਘੋਰਦਾ। ਰਾਤਰੀ ਦਾ ਵੇਲਾ ਨਾ ਵਖਤ ਭੌਰ ਦਾ, ਨਾਲੇ ਉੱਤੋਂ ਚੰਦਰਾ ਬੱਦਲ ਘੋਰਦਾ। ਹੋ ਗਿਆ ਅੰਧੇਰ ਪਰਲੋਂ ਜੀ ਨਾਲ ਕਾ, ਦਿਸੇ ਜਾਣੀ ਗੋਰਖ ਜਤੀ ਦਾ ਬਾਲਕਾ। ਦਿਸੇ ਜਾਣੀ ਗੋਰਖ ਜਤੀ ਦਾ ਬਾਲਕਾ। ਧੂਣੀ ਲਾ ਕੇ ਬੈਠਾ ਕੋਲ ਹੀ ਸ਼ਹਿਰ ਦੇ, ਲੱਗ ਪਿਆ ਕੰਮ ਕਰਨੇ ਕਹਿਰ ਦੇ। ਨੇੜੇ ਚਮਕਾਵਾਂ ਨਾ ਵਧਾਵਾਂ ਹਾਲ ਕਾ, ਦਿਸੇ ਜਾਣੀ ਗੋਰਖ ਜਤੀ ਦਾ ਬਾਲਕਾ। ਉਹ ਦਿਸੇ ਜਾਣੀ ਗੋਰਖ ਜਤੀ ਦਾ ਬਾਲਕਾ। ਉਮਰ ਨਿਆਣੀ ਜਾਨੀ ਰੂਪ ਰੱਬ ਦਾ, ਕਾਮ ਕ੍ਰੋਧ ਲੋਭ ਧਰਤੀ ਮੇ ਦੱਬਦਾ। ਸੋਚ ਬੈਠਾ ਚਾਲਾਂ ਸ਼ਤਰੰਜ ਚਾਲ ਕਾ, ਦਿਸੇ ਜਾਣੀ ਗੋਰਖ ਜਤੀ ਦਾ ਬਾਲਕਾ। ਉਹ ਦਿਸੇ ਜਾਣੀ ਗੋਰਖ ਜਤੀ ਦਾ ਬਾਲਕਾ। ਭੇਸ ਵੱਲੋਂ ਪੂਰਾ ਦਰਵੇਸ਼ ਦਿਸਦਾ, ਦੇਖ ਹੋਵੇ ਨਰਮ ਨਾ ਚਿੱਤ ਕਿਸ ਦਾ। ਇਹ ਨਹੀਂ ਪਤਾ ਅੰਦਰੋਂ ਪੁੱਤਰ ਕਾਲਕਾ, ਦਿਸੇ ਜਾਣੀ ਗੋਰਖ ਜਤੀ ਦਾ ਬਾਲਕਾ। ਉਹ ਦਿਸੇ ਜਾਣੀ ਗੋਰਖ ਜਤੀ ਦਾ ਬਾਲਕਾ। ਹੋਈ ਜਾਂ ਖਤਮ ਆ ਕੇ ਰਾਤ ਵੀਰਨਾ, ਜਿਸ ਵੇਲੇ ਹੋ ਗਈ ਪ੍ਰਭਾਤ ਵੀਰਨਾ। ਬੈਠਿਆ ਮਲੂਮ ਦੇਵੇ ਕਈ ਸਾਲ ਦਾ, ਦਿਸੇ ਜਾਣੀ ਗੋਰਖ ਜਤੀ ਦਾ ਬਾਲਕਾ। ਉਹ ਬੈਠਿਆ ਮਲੂਮ ਹੋਵੇ ਕਈ ਸਾਲ ਕਾ, ਦਿਸੇ ਜਾਣੀ ਗੋਰਖ ਜਤੀ ਦਾ ਬਾਲਕਾ। ਜਿਸ ਵੇਲੇ ਦੇਖਦੇ ਮਰਦ ਨਾਰੀ ਐ, ਹੋ ਗਏ ਦਿਲੋਂ ਕੁੱਲ ਹੀ ਹੈਰਾਨ ਭਾਰੀ ਐ। ਆਖਦਾ ਕਿਸ਼ੋਰ ਚੰਦ ਬੱਦੋਵਾਲ ਕਾ, ਦਿਸੇ ਜਾਣੀ ਗੋਰਖ ਜਤੀ ਦਾ ਬਾਲਕਾ। ਉਹ ਦਿਸੇ ਜਾਣੀ ਗੋਰਖ ਜਤੀ ਦਾ ਬਾਲਕਾ।